ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਗੁੜ ਵਾਲੀ ਚਾਹ। ਦੇਖ ਸਕਦੇ ਹੋ ਤੁਸੀਂ, ਗੁੜ ਵਾਲੀ ਚਾਹ ਇਦਾਂ ਹੁੰਦੀ ਆ ਨਾ ਕਿ ਫਟ ਜਾਂਦੀ ਆ। ਇਹ ਚਾਹ ਆਪਣੀ ਬਿਲਕੁਲ ਵੀ ਨਹੀਂ ਫਟੂਗੀ, ਆਪਾਂ ਇਸ ਤਰੀਕੇ ਨਾਲ ਬਣਾਵਾਂਗੇ। ਤੇ ਇਸ ਚਾਹ ਦੀ ਇੱਕ ਹੋਰ ਖਾਸੀਅਤ ਆ ਕਿ ਇਹ ਚਾਹ ਦੇ ਨਾਲ ਆਪਾਂ ਨੂੰ ਸਰਦੀ, ਖਾਂਸੀ, ਜ਼ੁਕਾਮ ਵੀ ਨਹੀਂ ਹੋਵੇਗਾ। ਆਪਾਂ ਇਹੋ ਜਿਹੀ ਚਾਹ ਬਣਾਵਾਂਗੇ, ਇਸ ਦੇ ਸਾਨੂੰ ਫਾਇਦੇ ਹੀ ਫਾਇਦੇ ਹਨ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you. ਲਓ ਜੀ, ਆਪਾਂ ਦੁੱਧ ਉਬਾਲਣਾ ਹੋਇਆ ਰੱਖ ਦਿੱਤਾ ਆ। ਦੁੱਧ ਨੂੰ ਉਬਾਲਾ ਆਉਣ ਲੱਗਾ ਆ। ਇੱਕ ਗਲਾਸ ਆਪਾਂ ਦੁੱਧ ਲਿਆ ਸੀ। ਤੁਸੀਂ ਦੇਖ ਸਕਦੇ ਹੋ, ਚਾਹ ਲਈ ਆਪਾਂ ਪਾਣੀ ਗਰਮ ਰੱਖ ਦਿੱਤਾ ਹੋਇਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਗੁੜ, ਜਿੰਨਾ ਕੁ ਸਾਨੂੰ ਚਾਹੀਦਾ ਆਪਣੇ ਮਿੱਠੇ ਦੇ ਹਿਸਾਬ ਨਾਲ। ਇਹਦੇ ਵਿੱਚ ਥੋੜੀ ਜਿਹੀ ਮੈਂ ਖੰਡ ਵੀ ਪਾਉਂਗੀ। ਜਦੋਂ ਪਾਣੀ ਉਬਲਣ ਲੱਗ ਜਾਵੇ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਥੋੜੇ ਜਿਹੇ ਅਦਰਕ ਦੇ ਟੁਕੜੇ ਕੱਟ ਕੇ ਪਾ ਦਾਂਗੇ। ਥੋੜੀ ਜਿਹੀ ਸੌਂਫ ਤੇ Ajwain. ਇਹਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਣਾ ਆ ਤਾਂ ਕਿ ਸਾਰੀਆਂ ਚੀਜ਼ਾਂ ਦੀ ਕੁਆਂਟੀਟੀ ਜਿਹੜੀ ਆ ਇੱਕੋ ਜਿਹੀ ਹੋ ਜਾਵੇ, ਸਾਰਾ ਮਤਲਬ ਕਾੜਾ ਬਣ ਜਾਵੇ ਪਾਣੀ ਦਾ ਪਹਿਲਾਂ। ਤੁਸੀਂ ਦੇਖ ਸਕਦੇ ਹੋ, ਪਾਣੀ ਬਿਲਕੁਲ ਆਪਣਾ ਰਿੱਝ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਚਾਹ ਪੱਤੀ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਰਿੱਝ ਲੈਣਾ ਤਾਂ ਕਿ ਚੰਗੀ ਤਰ੍ਹਾਂ ਰਿੱਝ ਜਾਵੇ ਚਾਹ ਪੱਤੀ ਵੀ ਪਾਣੀ ਦੇ ਵਿੱਚ। ਮੈਂ ਪਹਿਲਾਂ ਵੀ ਇੱਕ ਚਾਹ ਦੀ ਵੀਡੀਓ ਪਾਈ ਸੀ, ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਹੁਣ ਆਪਾਂ ਗੁੜ ਵਾਲੀ ਚਾਹ ਲੈ ਕੇ ਆਏ ਹਾਂ ਕਿ ਜਿਹੜੀ ਬਿਲਕੁਲ ਵੀ ਨਹੀਂ ਫਟੂਗੀ ਤੇ ਸਰਦੀ ਜ਼ੁਕਾਮ ਤੋਂ ਵੀ ਸਾਨੂੰ ਬਚਾਊਗੀ। ਵੀਡੀਓ ਦੇ ਨਾਲ ਬਣੇ ਰਹਿਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ, ਆਪਣੀ ਚਾਹ ਬਿਲਕੁਲ ਰਿੱਝ ਗਈ ਆ। ਹੁਣ ਚਾਹ ਪੱਤੀ ਨੇ ਆਪਣਾ ਰੰਗ ਚੰਗੀ ਤਰ੍ਹਾਂ ਦੇ ਦਿੱਤਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਉਬਲਿਆ ਹੋਇਆ ਦੁੱਧ, ਜਿਹੜਾ ਆਪਾਂ ਉਬਾਲਿਆ। ਹੁਣ ਇਹ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਕਿ ਇਹਦੇ ਨਾਲ ਆਪਣੀ ਚਾਹ ਬਿਲਕੁਲ ਵੀ ਨਹੀਂ ਫਟੂਗੀ। ਤੇ ਸਭ ਤੋਂ ਵੱਡੀ ਟ੍ਰਿਕ, ਜਦੋਂ ਆਪਾਂ ਦੁੱਧ ਪਾਉਣਾ ਆ ਨਾ, ਤੇ ਆਪਾਂ ਗੈਸ ਨੂੰ ਬਿਲਕੁਲ ਸਲੋ ਕਰ ਦੇਣਾ। ਦੇਖ ਸਕਦੇ ਹੋ, ਇਦਾਂ ਚਾਹ ਬਿਲਕੁਲ ਥੱਲੇ ਨੂੰ ਬੈਠ ਜਾਣੀ ਚਾਹੀਦੀ ਹੈ ਇਸ ਤਰ੍ਹਾਂ, ਤੇ ਚਾਹ ਆਪਣੀ ਬਿਲਕੁਲ ਵੀ ਨਹੀਂ ਫਟੂਗੀ। ਹਾਂ ਦੇਖ, ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਆਪਣੀ ਚਾਹ ਬਿਲਕੁਲ ਵੀ ਨਹੀਂ ਫਟੀ ਹੈਗੀ। ਬਹੁਤ ਵਧੀਆ ਚਾਹ ਨੇ ਰੰਗ ਦਿੱਤਾ ਆ। ਤੁਸੀਂ ਦੇਖ ਸਕਦੇ ਹੋ, ਆਪਣੀ ਚਾਹ ਬਿਲਕੁਲ ਵੀ ਨਹੀਂ ਫਟੀ ਜਿਹੜੇ ਤਰੀਕੇ ਨਾਲ ਆਪਾਂ ਚਾਹ ਬਣਾਈ ਆ। ਤੇ ਗੈਸ ਨੂੰ ਆਪਾਂ ਫਿਰ ਥੋੜ੍ਹਾ ਜਿਹਾ ਸਲੋ ਕਰਕੇ ਹੀ ਚਾਹ ਨੂੰ ਥੋੜ੍ਹੀ ਜਿਹੀ ਰਿੰਨਾਂਗੇ। ਤੁਸੀਂ ਵੇਖ ਸਕਦੇ ਹੋ, ਚਾਹ ਨੂੰ ਉਬਾਲਾ ਆ ਗਿਆ ਹੈ। ਆਪਣੀ ਚਾਹ ਬਿਲਕੁਲ ਤਿਆਰ ਆ। ਦੇਖਣ ਨੂੰ ਤਾਂ ਚਾਹ ਬਹੁਤ ਸਵਾਦ ਲੱਗ ਰਹੀ ਹੈ, ਬਾਕੀ ਪੀ ਕੇ ਪਤਾ ਚੱਲੂਗਾ। ਤੁਸੀਂ ਵੇਖ ਸਕਦੇ ਹੋ, ਚਾਹ ਆਪਣੀ ਬਿਲਕੁਲ ਤਿਆਰ ਹੋ ਗਈ ਹੈ। ਚਾਹ ਆਪਣੀ ਬਿਲਕੁਲ ਵੀ ਨਹੀਂ ਗੁੜ ਵਾਲੀ ਫਟੀ ਹੈਗੀ, ਜਿੱਦਾਂ ਨੋਰਮਲ ਚਾਹ ਹੁੰਦੀ ਹੈ ਉਦਾਂ ਹੀ ਬਣੀ ਹੈ ਬਿਲਕੁਲ। ਦੇਖ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.